ਲੈ ਵੀ ਮਿੱਤਰੋ, ਵੀਡੀਓ ਨਾਲ ਬਣੇ ਰਹੋ ਬਾਈ। ਢਾਈ ਕਿੱਲਿਆਂ ਦਾ ਝੋਨਾ ਪਾਇਆ ਸੀਗਾ ਤੇ ਟਰਾਲੀ 'ਚ ਝੋਨਾ ਟਰਾਲੇ 'ਚ ਨਹੀਂ ਪਾਇਆ ਜਾਂਦਾ। ਮੁੰਡਾ ਮੂਹਰੇ ਬਹਿ ਗਿਆ, ਦੇਖਦੇ ਆ ਚੜੂ ਕਿਣਾ। ਕਿਹੜਾ ਗੇਅਰ ਲਾ ਲਿਆ? ਚੜ ਜੂਗਾ? ਤੂੰ ਇੱਕ ਹੋਰ ਬਹਿ ਜਾ। ਨਾ, ਗੇਅਰ ਵੱਡਾ ਲਾ, ਗੇਅਰ ਵੱਡਾ, ਗੇਅਰ ਵੱਡਾ ਹੈ। ਚੱਲ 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 ਚੱਲ। ਓ ਰੇਸ਼ ਕਰਨਾ, ਰੇਸ਼ ਰੇਸ਼ ਆ, ਜਾਣ ਦੇ, ਜਾਣ ਦੇ, ਰੋਕੀ ਨਾ ਹੁਣ, ਰੋਕੀ ਨਾ। ਠੀਕ ਆ, ਐ ਆ ਬਾਈ ਸ਼ੋ ਮੈਚ। ਹੌਲੀ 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 ਹੌਲੀ। ਏ ਓ ਰੋਕ, ਲੱਤਾਂ ਤੋੜੇ। ਉੱਤਰ ਜਾ ਹੁਣ ਤਾਂ, ਉੱਤਰ ਜਾ। ਚੱਲ ਸਿੱਧਾ ਕਰ, ਸਿੱਧਾ ਹੁਣ। ਐ ਆ ਬਈ, ਚੱਲ ਇਹਨਾਂ ਚ ਪਤਾ ਲੱਗ ਗਿਆ ਵੀ ਝਾੜ ਚੰਗਾ ਹੈਗਾ ਹੈ। ਲੈ ਬਈ ਮਿੱਤਰੋ।